ਦੋਸਤੋ, Canada ਦੇ ਵਿੱਚ ਤਕਰੀਬਨ 40-42% ਏਰੀਆ ਦਰੱਖਤਾਂ ਦੇ ਨਾਲ ਕਵਰਡ ਹੈ। ਬਹੁਤ ਸਾਰੇ ਦਰੱਖਤ ਤੁਹਾਨੂੰ ਸੜਕਾਂ ਦੇ ਆਲੇ ਦੁਆਲੇ ਜਾਂ ਹੋਰ ਜਿੱਥੇ ਕਿਤੇ ਵੀ ਖੁੱਲ੍ਹੀ ਜਗ੍ਹਾ ਪਈ ਹੈ ਤਾਂ ਦਰੱਖਤ ਹੀ ਦਰੱਖਤ ਤੁਹਾਨੂੰ ਦੇਖਣ ਨੂੰ ਮਿਲਣਗੇ। ਇੰਨੇ ਦਰੱਖਤ ਹੋਣ ਦੇ ਬਾਵਜੂਦ ਵੀ ਇਹ ਹੋਰ ਦਰੱਖਤ ਲਗਾਉਂਦੇ ਹਨ। ਲਗਾਉਂਦੇ ਹੀ ਨਹੀਂ, ਸਗੋਂ ਉਹਨਾਂ ਦੀ ਸਾਂਭ ਸੰਭਾਲ ਅਤੇ ਉਹਨਾਂ ਦਾ ਪਾਲਣ ਪੋਸ਼ਣ ਵੀ ਕਰਦੇ ਹਨ। ਇਹ ਦੇਖੋ, ਇਹ ਇੱਕ ਫੁੱਟਪਾਥ ਬਣਿਆ ਨਵਾਂ, ਉਹਦੇ ਇਹਨਾਂ ਨੇ ਸਾਈਡ ਦੇ ਉੱਪਰ ਇਹ ਦਰੱਖਤ ਲਗਾਏ ਨੇ। ਇਹ ਦੇਖੋ, ਇਹ ਦਰੱਖਤ ਲੱਗਿਆ ਹੋਇਆ। ਇਸੇ ਤਰ੍ਹਾਂ ਇਹ ਦੇਖੋ, ਇੱਕ ਇਹ ਦਰੱਖਤ ਲਗਾਇਆ ਹੋਇਆ। ਸੈਂਟਰ ਦੇ ਵਿੱਚ ਇਹ ਦਰੱਖਤ ਹੈ। ਦਰੱਖਤ ਦੇ ਨਾਲ ਉਹਨਾਂ ਨੇ ਇੱਕ ਬਾਂਸ ਦੀ ਪੂਰੀ ਹਾਈਟ ਜਿੰਨੀ ਸੋਟੀ ਲਗਾਈ ਹੋਈ ਹੈ। ਉਹ ਸੋਟੀ ਨੂੰ ਆਲੇ ਦੁਆਲੇ ਦੋ ਐਂਗਲ ਲੋਹੇ ਦੇ ਲਗਾਏ ਹੋਏ ਨੇ। ਉਹ ਐਂਗਲ ਨੂੰ ਫਿਰ ਉਹਨਾਂ ਨੇ ਤਾਰ ਦੇ ਨਾਲ ਦਰੱਖਤ ਨੂੰ ਬੰਨ੍ਹਿਆ ਹੋਇਆ ਹੈ। ਇਹ ਦੇਖੋ, ਇਹ ਤਾਰ ਦਰੱਖਤ ਦੇ ਨਾਲ ਲਪੇਟੀ ਹੋਈ ਹੈ। ਇਹ ਤਾਰ ਦੇ ਉੱਪਰ ਜਿੱਥੇ ਵੀ ਤਾਰ ਹੈਗੀ ਹੈ, ਉਹਦੇ ਉੱਪਰ ਇਹਨਾਂ ਨੇ ਪਲਾਸਟਿਕ ਦਾ ਇੱਕ ਪਾਈਪ ਇਹ ਦੋਨੇ ਸਾਈਡਾਂ ਦੇ ਉੱਪਰ ਲਗਾਇਆ ਹੋਇਆ ਤਾਂ ਕਿ ਤਾਰ ਦੇ ਨਾਲ ਇਹ ਦਰੱਖਤ ਨਾ ਕੱਟਿਆ ਜਾਵੇ। ਇਹ ਦਰੱਖਤ ਹੈ, ਇਹ ਦਰੱਖਤ ਦੇ ਨਾਲ ਇੱਕ ਬਾਂਸ ਹੈ। ਬਾਂਸ ਦੇ ਦੋਨੇ ਪਾਸੇ ਇਹਨਾਂ ਨੇ ਤਾਰਾਂ ਲਗਾ ਕੇ ਇਹ ਐਂਗਲ ਦੇ ਨਾਲ ਬੰਨ੍ਹੀਆਂ ਹੋਈਆਂ ਨੇ। ਇੱਧਰ ਵੀ ਦੇਖੋ, ਇੱਥੇ ਸਿਰਫ ਦਰੱਖਤਾਂ ਦੀ ਸੰਭਾਲ ਕਰਨ ਦਾ ਇਹੀ ਮਕਸਦ ਹੈ ਕਿ ਦਰੱਖਤ ਹਵਾ ਦੇ ਨਾਲ ਟੁੱਟ ਨਾ ਜਾਵੇ। ਇੱਥੇ ਆਪਣੀ ਤਰ੍ਹਾਂ ਹੋਰ ਕੋਈ ਖਤਰਾ ਨਹੀਂ ਹੁੰਦਾ ਦਰੱਖਤ ਨੂੰ ਕਿ ਕੋਈ ਪੱਟ ਕੇ ਲੈ ਜਾਊਗਾ ਜਾਂ ਕੋਈ ਜਾਨਵਰ ਖਾ ਜਾਊਗਾ ਜਾਂ ਕੋਈ ਗੱਡੀ ਵਾਲਾ ਗੱਡੀ ਮਾਰ ਕੇ ਦਰੱਖਤ ਨੂੰ ਤੋੜ ਦੂਗਾ। ਨਹੀਂ, ਇਸ ਤਰ੍ਹਾਂ ਦਾ ਕੋਈ ਇੱਥੇ ਖਤਰਾ ਨਹੀਂ ਹੁੰਦਾ। ਇੱਥੇ ਖਤਰਾ ਸਿਰਫ ਇਹੀ ਹੁੰਦਾ ਕਿ ਤੇਜ਼ ਹਵਾ ਦੇ ਨਾਲ ਦਰੱਖਤ ਟੁੱਟ ਨਾ ਜਾਵੇ। ਉਸ ਦੀ ਸਾਂਭ ਸੰਭਾਲ ਦੇ ਲਈ ਇਹ ਇਸ ਤਰ੍ਹਾਂ ਉਹਨਾਂ ਦੀ care ਕਰਦੇ ਹਨ। ਅਤੇ ਜੜ੍ਹਾਂ ਦੇ ਵਿੱਚ ਦੇਖੋ, ਇਸ ਤਰ੍ਹਾਂ ਦਾ ਇਹ ਖਾਦ ਦੀ ਜਗ੍ਹਾ ਦੇ ਉੱਪਰ ਇਹ ਦਰੱਖਤ ਦੀਆਂ ਟਾਹਣੀਆਂ ਦਾ ਕੁਤਰਾ ਜਿਹਾ ਕਰਕੇ, ਜਿਸ ਤਰ੍ਹਾਂ ਆਪਾਂ ਟਾਂਡਿਆਂ ਦਾ ਕੁਤਰਾ ਕਰਦੇ ਹੁੰਦੇ ਹਾਂ, ਮੱਕੀ ਦੇ ਟਾਂਡਿਆਂ ਦਾ, ਉਸੇ ਤਰ੍ਹਾਂ ਇਹ ਲੱਕੜ ਦੇ ਛੋਟੇ ਛੋਟੇ ਪੀਸ ਜਿਹੇ ਮਸ਼ੀਨੀ ਕੁਤਰਾ ਕਰਕੇ ਇਹਦੀਆਂ ਜੜ੍ਹਾਂ ਦੇ ਵਿੱਚ ਰੱਖਦੇ ਨੇ ਤੇ ਇਹਦੀ ਖਾਦ ਬਣਦੀ ਰਹਿੰਦੀ ਹੈ। ਪਾਣੀ ਦੀ ਇੱਥੇ ਥੋੜ੍ਹੀ ਘੱਟ ਜ਼ਰੂਰਤ ਪੈਂਦੀ ਹੈ, ਮੀਂਹ ਪੈਂਦੇ ਰਹਿੰਦੇ ਨੇ।
ਇਹ ਦੇਖੋ, ਇਹ ਕਾਫੀ ਸਾਰੇ ਦਰਖਤ ਇਹਨਾਂ ਨੇ ਸਾਈਡ ਦੇ ਉੱਪਰ ਲਗਾਏ ਹੋਏ ਹਨ। ਇਸ ਤਰ੍ਹਾਂ ਇਹ ਦਰਖਤਾਂ ਨੂੰ ਸਿਰਫ ਲਗਾਉਂਦੇ ਹੀ ਨਹੀਂ, ਸਗੋਂ ਉਹਨਾਂ ਦਾ ਪਾਲਣ ਪੋਸ਼ਣ ਕਰਕੇ ਉਹਨਾਂ ਦੀ ਸੰਭਾਲ ਵੀ ਕਰਦੇ ਹਨ। ਇਸ ਤਰ੍ਹਾਂ ਸਾਨੂੰ ਵੀ ਜ਼ਰੂਰਤ ਹੈ ਕਿ ਅਸੀਂ ਵੀ ਆਪਣੇ ਦੇਸ਼ ਦੇ ਵਿੱਚ ਦਰਖਤ ਲਗਾਈਏ, ਸਿਰਫ ਲਗਾਈਏ ਨਹੀਂ, ਸਗੋਂ ਉਹਨਾਂ ਦੀ ਸਾਂਭ ਸੰਭਾਲ ਵੀ ਕਰੀਏ, ਤਾਂ ਕਿ ਵਾਤਾਵਰਨ ਸਾਡਾ ਠੀਕ ਹੋਵੇ, ਸ਼ੁੱਧ ਹੋਵੇ ਤੇ ਅਸੀਂ ਸ਼ੁੱਧ ਹਵਾ ਦੇ ਵਿੱਚ ਸਾਹ ਲੈ ਸਕੀਏ। Thank you.